Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਆਏ ਹੋ ਇੱਥੇ ਕੀ ਮਿਲੇ ਹੋ?
ਦੇਖੋ, ਤੁਸੀਂ ਜਿਵੇਂ ਕਿ ਜਾਣਦੇ ਹੋ ਬਈ ਇਹ ਇਲੈਕਸ਼ਨ ਜਦੋਂ 8 ਤਰੀਕ ਦੀ ਹਾਰੇ ਨੇ ਆਮ ਆਦਮੀ ਪਾਰਟੀ ਵਾਲੇ ਦਿੱਲੀ 'ਚ, ਉੱਥੇ ਇਹਨਾਂ ਦੀ ਕਪੂਰਥਲਾ ਹਾਊਸ ਰੇਡ ਪਈ ਆ, ਜਿੱਥੇ ਇਹਨਾਂ ਦੇ ਪੈਸੇ ਰੱਖੇ ਹੋਏ ਸੀ, ਹੋਰ ਰੱਖੇ ਸੀ।
ਜੀ।
ਉਹਦਾ ਗੁੱਸਾ ਹੈ ਜਿਹੜਾ ਉਹ ਕੇਜਰੀਵਾਲ ਨੇ ਤੇ bhagwant mann ਨੇ, ਕਿਉਂਕਿ ਸਾਰੇ ਪੰਜਾਬੀਆਂ ਦੀਆਂ ਤੇ ਸਿੱਖਾਂ ਦੀਆਂ ਵੋਟਾਂ ਜਿਹੜੀਆਂ ਦਿੱਲੀ 'ਚ ਉਹ ਬੀਜੇਪੀ ਨੂੰ ਪਈਆਂ, ਉਹਦਾ ਗੁੱਸਾ ਹੈ ਜਿਹੜਾ 10 ਤਰੀਕ ਨੂੰ ਉਹਨਾਂ ਨੇ ਕੱਢਿਆ ਮੇਰੇ, ਕਿਉਂਕਿ ਪਰਚੇ ਕੋਈ ਅਲੱਗ-ਅਲੱਗ ਨਹੀਂ ਇਹ ਵੀ ਕੋਈ ਪਿੱਛੇ ਅੱਗੇ।
ਚਲੋ ਚਲੋ ਚਲੋ, ਮਾਈਕ ਉੱਪਰ ਕਰ।
10 ਤਰੀਕ ਨੂੰ ਹੀ 50 ਜਗ੍ਹਾ ਤੇ ਰੇਡ ਕੀਤੀਆਂ ਤੇ ਜਿਹੜੇ ਬੰਦੇ ਨਹੀਂ ਫੜੇ ਗਏ, ਨਹੀਂ ਸੀਗੇ, ਜਿਵੇਂ ਰਜੀਵ ਰਾਜਾ ਸੀ, ਇਹ ਕਿਸੇ ਦੇ ਆਪਣੇ ਸੰਸਕਾਰ ਤੋਂ ਆ ਰਿਹਾ ਸੀ ਤੇ ਇਹਨੂੰ ਚੱਕਿਆ। ਇਸੇ ਤਰੀਕੇ ਨਾਲ ਪਟਿਆਲੇ ਤੋਂ ਅਤਰੀ ਰਜੇਸ਼ ਅਤਰੀ ਚੱਕਿਆ। ਇਸੇ ਤਰੀਕੇ ਨਾਲ ਹੋਰ ਬੜੀਆਂ ਅੰਦਰੋਂ ਮੇਰੇ ਤੇ ਜਾਤੀ, ਮੈਂ ਉਹ ਆਪਣੀ ਗੱਲ ਨਹੀਂ ਕਰਨਾ ਚਾਹੁੰਦਾ ਵੀ ਕੀ ਕੀ ਕੀਤਾ ਉਹਨਾਂ ਨੇ, ਪਰ ਇਹਨਾਂ ਤੇ ਇੱਕ ਐਕਸਟੋਰਸ਼ਨ ਦਾ ਕੇਸ, ਤੁਸੀਂ ਲੁਧਿਆਣੇ ਦੇ ਰਜੀਵ ਰਾਜੇ ਨੂੰ ਸਾਰੇ ਮੇਰੇ ਤੋਂ ਵੱਧ ਜਾਣਦੇ ਹੋ। ਕੀ ਰਜੀਵ ਰਾਜਾ ਕਿਸੇ ਤੋਂ ਨਾਲ ਇਹ ਗੱਲ ਕਰ ਸਕਦਾ, ਜਿਹੜਾ ਬੰਦਾ ਆਪ ਕਰੋੜਾਂਪਤੀ ਆਦਮੀ ਆ, ਜਿਹਨੂੰ ਆਪ ਟੈਲੀਫੋਨ ਤੇ ਐਕਸਟੋਰਸ਼ਨ ਦੇ ਆਉਂਦੇ ਆ, ਆਪ ਧਮਕੀਆਂ ਦੇ ਆਉਂਦੇ ਆ, ਤੇ ਇਹ ਉਹਨੂੰ ਕਦੇ ਉਦੋਂ ਬਾਅਦ ਅੱਜ ਹਜੇ ਕੇਸ ਆ ਜਿਹੜਾ ਚੱਲ ਰਿਹਾ ਏ ਕੋਰਟ ਦੇ ਵਿੱਚ, ਉੱਥੇ ਪੁਲਿਸ ਨਾਲੇ ਸਿੱਧਾ ਮੇਰੀ ਆਫੀਸਰ ਸਾਹਿਬ ਨਾਲ ਗੱਲ ਹੋਈ ਕਈਆਂ ਨਾਲ, ਉਹ ਕਹਿੰਦੇ ਜੀ ਅਸੀਂ ਦੱਸੀਏ ਕੀ, ਔਨ ਰਿਕਾਰਡ ਮੈਂ ਕਹਿ ਰਿਹਾ, ਅਸੀਂ ਦੱਸੀਏ ਕਿ ਜਿਹਦੇ ਥੱਲੇ ਲੈਵਲ ਤੇ, ਉਹ ਕਹਿੰਦਾ ਸੀ ਉੱਤੋਂ ਆਇਆ। ਜਦੋਂ ਉੱਤੋਂ ਕਹਿੰਦੇ ਸੀ ਉਹਨੂੰ ਪੁੱਛਦੇ, ਉਹ ਕਹਿੰਦਾ ਜੀ ਉਦੋਂ ਉੱਤੋਂ ਆਇਆ। ਅਖੀਰ ਜਦੋਂ ਉੱਤੋਂ ਵਾਲੇ ਨੇ ਦੱਸਿਆ ਵੀ ਸਾਡੇ ਵੱਸ ਹੱਥ ਕੁਛ ਨਹੀਂ ਜੀ, ਇਹ ਸਾਨੂੰ ਸੀਐਮ ਹਾਊਸ ਤੋਂ ਇੰਸਟਰਕਸ਼ਨ ਨੇ ਵੀ ਜਿਹੜੇ ਦੇ ਨਾਲ ਬਿੱਟੂ ਦੇ ਨਾਲ ਪਾਰਟੀ 'ਚ ਪਿਛਲੇ ਇਲੈਕਸ਼ਨਾਂ ਜਿਨ੍ਹਾਂ ਨੇ ਕੰਮ ਕੀਤਾ, ਜ਼ਿਆਦਾ ਨੇੜੇ ਦੇ ਨੇ ਬੀਜੇਪੀ ਦੇ ਲੋਕ, ਉਹਨਾਂ ਨੂੰ ਤੁਸੀਂ ਪਰਚੇ ਦਰਜ ਕਰੋ। ਇਹ ਸਾਰੇ ਐਸਐਸਪੀਆਂ ਨੂੰ ਕਿਹਾ ਗਿਆ। ਮੈਂ ਜਦੋਂ ਐਸਐਸਪੀਆਂ ਨਾਲ ਗੱਲ ਕੀਤੀ ਜ਼ਿਲ੍ਹਿਆਂ ਦਿਆਂ ਨੂੰ ਵੀ ਤੁਹਾਨੂੰ ਕਿਹਨੇ ਕਿਹਾ ਇਹ, ਉਹ ਕਹਿੰਦੇ ਜੀ ਸਾਨੂੰ ਤਾਂ ਇਸ ਵੇਲੇ ਸਾਡੀ ਤਾਂ ਜਾਨ ਸੁੱਕਣੀ ਪਈ ਪਈ ਆ, ਜਿੰਨਾ ਚਿਰ ਅਸੀਂ ਇੱਕ ਇੱਕ ਕੇਸ ਕਰਕੇ ਮੂੰਹ ਬੰਦ ਨਹੀਂ ਕਰਦੇ ਉਨਾ ਚਿਰ ਸਾਡਾ ਉਹਨਾਂ ਨੇ ਜਿਉਣਾ ਹਰਾਮ ਕੀਤਾ ਏ। ਉਹਨਾਂ ਨੇ ਕੋਸ਼ਿਸ਼ਾਂ ਬੜੀਆਂ ਕੀਤੀਆਂ, ਜਿਹੜਾ ਪਹਿਲਾ ਹੱਥ ਆ ਗਿਆ ਉਹਨੂੰ ਉਹਨਾਂ ਨੇ, ਰਜੀਵ ਰਾਜਾ ਕਿਉਂਕਿ ਉਰੇ ਹੀ ਸੀ, ਲੁਧਿਆਣੇ ਸੀ, ਉਹਦੇ ਹੁਣ ਕੋਈ ਵੀ ਕੇਸ ਆ ਉਹਦੇ ਉੱਤੇ ਬਣ ਨਹੀਂ ਰਿਹਾ, ਸਿਰਫ ਧੱਕੇ ਨਾਲ ਜਾਲੀ ਕੇਸ ਬਣਾ ਕੇ ਉਹਨੂੰ ਅੰਦਰ ਸਿੱਟਿਆ, ਬਾਹਰ ਆ ਜਾਊਗਾ। ਅੱਜ ਮੈਂ ਮੁੱਖ ਮੰਤਰੀ ਦੇ ਕੋਲ, ਮੈਂ ਜਿਵੇਂ ਕਿਹਾ ਸੀ ਜਿੱਦਣ ਫੜੇ ਸੀ ਵੀ ਤੁਸੀਂ ਸਾਰੀਆਂ FIRਆਂ 10 ਤਰੀਕ ਨੂੰ ਕਿਵੇਂ ਕੱਟੀਆਂ, ਇੱਕ ਬੰਦੇ ਦੇ ਘਰ 'ਚ ਇਹ ਕੀਤਾ ਵੀ ਉਹਨੂੰ ਕਿਸੇ ਦਾ ਟੈਲੀਫੋਨ ਆਉਂਦਾ, ਕਿਸੇ ਦਾ ਟੈਲੀਫੋਨ ਆਉਂਦਾ, ਉਹ ਜਦੋਂ ਉਹ ਟੈਲੀਫੋਨ ਚੱਕਦਾ ਏ ਤੇ ਅੱਗਿਓਂ ਕੀ ਕਹਿੰਦਾ ਉਹ ਵੀ ਮੈਂ ਫਲਾਨੀ ਜਗ੍ਹਾ ਤੋਂ ਬੋਲਦਾ। ਉਹ ਕਹਿੰਦਾ ਜੀ ਅੱਛਾ ਉਹ ਜਗ੍ਹਾ, ਤੇ ਉਹਦੇ ਉੱਤੇ ਐਸਸੀ ਪਰਚਾ ਦਰਜ ਕਰ ਦਿੰਦੇ ਆ। ਨਾ ਇਹ ਦੱਸਿਆ ਵੀ ਕੌਣ ਬੋਲ ਰਿਹਾ, ਕਿਹਨੇ ਪਰਚਾ ਦਿੱਤਾ, ਸਿਰਫ ਇਹ ਆ ਵੀ ਉਹਨੂੰ ਟੈਲੀਫੋਨ ਆਇਆ ਇੱਕ, ਉਹ ਬੰਦੇ ਨੇ ਆ ਕੇ FIR ਦਰਜ ਕਰਾਤੀ ਵੀ ਮੈਂ ਟੈਲੀਫੋਨ ਕੀਤਾ ਸੀ ਉੱਥੇ, ਉਹਨੇ ਟੈਲੀਫੋਨ ਤੇ ਮੈਨੂੰ ਆਹ ਗੱਲ ਕਹੀ, ਜਦੋਂ ਕਿ ਐਸਸੀ ਦਾ ਕੇਸ। ਦੇਖੋ ਜਰਨਲ ਇੱਥੇ ਆਪਸ ਵਿੱਚ ਪੜ੍ਹਾਉਣ ਦੀ ਕੋਸ਼ਿਸ਼ ਆ, ਉਹ ਕਿਉਂਕਿ ਪੰਡਤ ਆ, ਪੰਡਤ ਦੇ ਤੇ ਐਸਸੀਆਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼। ਹੁਣ ਮੈਨੂੰ ਇਹ ਦੱਸੋ, ਐਸਸੀ ਕੇਸ ਉਦੋਂ ਹੁੰਦਾ ਏ ਜਦੋਂ ਤੁਸੀਂ ਕਿਸੇ ਦੇ ਮੂਹਰੇ ਕੋਈ ਕਿਸੇ ਨੂੰ ਕੋਈ ਵਰਡ ਕਿਹਾ ਹੋਵੇ, ਟੈਲੀਫੋਨ ਤੇ ਕਿਹਨੇ ਕਿਹਾ, ਕਿਹਨੂੰ ਕਿਹਾ, ਕੋਈ ਪਤਾ ਨਹੀਂ, ਪਰਚਾ ਦਰਜ, ਜੇਲ੍ਹ 'ਚ ਬੈਠੇ ਆ। ਇਸ ਕਰਕੇ ਮੈਂ ਅੱਜ ਮੁੱਖ ਮੰਤਰੀ ਜਿਹੜੇ ਆਹੀ ਲੁਧਿਆਣੇ 'ਚ ਆ ਕੇ ਕੁਰਸੀਆਂ ਰੱਖੀਆਂ ਸੀ ਨਾ ਖਾਲੀ, ਵੀ ਮੇਰੇ ਮੂਹਰੇ ਆਓ, ਮੇਰੇ ਮੂਹਰੇ ਬਹਿਸ ਕਰੋ, ਉਦਣ ਦਾ ਮੈਂ ਕਿਹਾ ਸੀ ਮੁੱਖ ਮੰਤਰੀ ਤੋਂ ਮੈਂ ਟਾਈਮ ਮੰਗ ਰਿਹਾ ਹਾਂ, ਮੁੱਖ ਮੰਤਰੀ ਦੇ ਮੈਂ ਘਰੇ ਜਾਊਂਗਾ। ਲਗਾਤਾਰ ਮੇਰੇ ਟੈਲੀਫੋਨ ਈਮੇਲ ਰਾਹੀਂ ਜਦੋਂ ਮੈਨੂੰ ਟਾਈਮ ਨਹੀਂ ਮਿਲਿਆ ਤੇ ਮੈਂ ਅੱਜ ਮੁੱਖ ਮੰਤਰੀ ਦੇ ਘਰੇ ਗਿਆ ਸੀ ਤੇ ਮੁੱਖ ਮੰਤਰੀ ਅੱਜ ਉੱਥੋਂ ਵੀ ਭਗੌੜਾ ਹੋ ਗਿਆ, ਮੁੱਖ ਮੰਤਰੀ ਅੱਜ ਉੱਥੋਂ ਵੀ ਪਿੱਠ ਦਿਖਾ ਕੇ ਭੱਜ ਗਿਆ। ਜੇ ਹਿੰਮਤ ਸੀ ਆਪ ਆਉਂਦਾ, ਆਪਣੇ ਅਫਸਰ ਨੂੰ ਭੇਜਦਾ ਕਿਸੇ ਨੂੰ। ਮੈਂ ਤਾਂ ਸਿਰਫ ਇਹੀ ਕਹਿਣ ਗਿਆ ਸੀ ਵੀ ਇਸ ਪਰਚਿਆਂ ਜਿਹੜੇ ਕੀਤੇ ਆ ਇਹ ਤੇ ਇਨਕੁਆਇਰੀ ਕਿਸੇ ਬੜੇ ਆਫੀਸਰ ਨੂੰ ਇਨਕੁਆਇਰੀ ਮਾਰਕ ਕਰੋ, ਕਿਸੇ ਨੂੰ ਅੱਗੇ ਡਿਊਟੀ ਲਾਓ। ਪਰ ਇਹ ਪਤਾ ਲੱਗ ਗਿਆ ਵੀ ਚੀਫ ਮਿਨਿਸਟਰ ਨੇ ਸਿੱਧੇ ਆਪ ਇੰਸਟਰਕਸ਼ਨਾਂ ਤੇ ਇਹ ਕੰਮ ਹੋਈ ਆ। ਉੱਥੇ ਹਿੰਮਤ ਨਹੀਂ ਸੀ ਮਿਲਣ ਦੀ। ਨਹੀਂ ਮੈਂ ਤਾਂ ਇਕੱਲਾ ਗਿਆ ਸੀ, ਮੇਰੇ ਨਾਲ ਗੱਲ ਕਰਦੇ ਆ ਕੇ।